ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਹੌਲੀ ਸ੍ਰੀ ਸਹਿਜ ਪਾਠਾਂ ਦੇ ਭੋਗ ਪੈ ਰਹੇ ਨੇ। ਸੰਗਤਾਂ ਪਹੁੰਚੀਆਂ ਨੇ ਸਾਰੀਆਂ। ਕੁਲਵੰਤ ਸਿੰਘ ਜੀ ਯੂਕੇ ਤੋਂ, ਇਹ ਦੇਖੋ ਸਾਰੇ ਤਿਆਰ ਬਰ ਤਿਆਰ ਜੀ ਆਇਆਂ ਨੂੰ ਕਹਿ ਰਹੇ ਨੇ ਆਈਆਂ ਸੰਗਤਾਂ ਨੂੰ। ਇਹ ਸਾਡੇ ਬਿਜ਼ਨਸਮੈਨ ਨੇ ਬਹੁਤ ਤਕੜੇ। ਆਹ ਸਾਰੇ ਆਲੇ ਦੁਆਲੇ ਜਿੰਨੇ ਕੋਲਡ ਸਟੋਰ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਨੇ। ਇੱਕ
ਹਾਂਜੀ।
ਓਏ। ਜੀ, ਠੀਕ ਹੋ?
ਗਲਤ ਹੋ ਗਿਆ ਨਾ ਕੰਮ। ਮੈਂ ਕਿਹਾ ਵੀ ਕੋਈ ਨਹੀਂ, ਮੈਂ ਤੇਰਾ ਸੁਨੇਹਾ।
ਆਹੋ, ਚਲੋ ਕੋਈ ਨਹੀਂ, ਸਹਿਜ ਪਾਠ ਜਾਂ ਫੇਰ ਰੱਖ ਲੈਣਗੇ ਹੋਰ ਹਫ਼ਤੇ ਬਾਅਦ, ਇਹਦੇ ਚ ਕੀ ਗੱਲ ਆ?
ਲਓ ਜੀ।
ਕਾਰਡ।
ਫੇਰ ਅਗਲੇ ਸਾਲ ਸਹੀ।
ਹਾਂ।
ਅਗਲੇ ਸਾਲ ਸਹੀ, ਉਦੋਂ ਕਾਰਡ ਪਾ ਦੇਣਗੇ।
ਤੇਰਾ ਹੁਣ। ਇਹ ਪ੍ਰਸ਼ਾਦੇ ਬਣ ਰਹੇ ਨੇ, ਦੇਖੋ ਕਿੰਨੇ ਵਧੀਆ ਬਣਾਉਂਦੇ ਆ। ਐਕਸਪੀਰੀਅੰਸ ਹੁੰਦਾ ਹੈ। ਨਾਲ ਦੇਸੀ ਘਿਓ ਨਾਲ ਚੋਪੜ ਰਹੇ ਆ।
ਕਹਿੰਦੇ ਨੇ ਕਿ ਦਿਆਲਤਾ ਤੇ ਨਿਹਾਲਤਾ ਦੀ ਬੜੀ ਮਹਾਨਤਾ। ਦਿਆਲਤਾ ਤੇ